ਡੇਰਾ ਬਿਆਸ ਦੇ ਛੇਵੇਂ ਮੁਖੀ ਹੋਣਗੇ ਜਸਦੀਪ ਸਿੰਘ ਗਿੱਲ। ਜਾਣੋ ਹੁਣ ਤੱਕ ਕੌਣ-ਕੌਣ ਰਿਹਾ ਡੇਰੇ ਦੀ ਗੱਦੀ ਤੇ ਬਿਰਾਜਮਾਨ, ਕਿੰਨੀ ਜਾਇਦਾਦ ਦੇ ਮਾਲਕ ਨੇ ਡੇਰੇ ਦੇ ਗੁਰੂ। ਵਿਵਾਦਾਂ ਤੋਂ ਦੂਰ ਰਹਿਣ ਦੇ ਬਾਵਜੂਦ ਰਿਹਾ ਕਈ ਵਿਵਾਦਾਂ ਦੇ ਨਾਲ ਨਾਤਾ। ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਪ੍ਰਮੁੱਖ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੀ ਭੂਆ ਦੇ ਪੰਤਾਲੀ ਸਾਲ ਦੇ ਬੇਟੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਉੱਤਰਾਧਿਕਾਰੀ ਘੋਸ਼ਿਤ ਕੀਤਾ ਹੈ। ਹਾਲਾਂਕਿ ਜਸਦੀਪ ਸਿੰਘ ਗਿੱਲ ਨੂੰ ਹਾਲੇ ਗੁਰੂ ਗੱਦੀ ਨਹੀਂ ਸੌਂਪੀ ਜਾਏਗੀ ਤੇ ਦਸਤਾਰਬੰਦੀ ਨਹੀਂ ਕੀਤੀ ਜਾਏਗੀ। ਜਸਦੀਪ ਸਿੰਘ ਗਿੱਲ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਛੇਵੇਂ ਪ੍ਰਮੁੱਖ ਹੋਣਗੇ। ਜਸਦੀਪ ਸਿੰਘ ਗਿੱਲ ਤੋਂ ਪਹਿਲਾਂ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਪੰਜ ਪ੍ਰਮੁੱਖ ਰਹਿ ਚੁੱਕੇ ਨੇ। ਤਾਂ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਦੱਸਾਂਗੇ ਕਿ ਆਖਿਰ ਕੌਣ-ਕੌਣ ਸਨ ਇਸ ਗੱਦੀ ਤੇ ਬਿਰਾਜਮਾਨ। ਸਭ ਤੋਂ ਪਹਿਲੇ ਮੁਖੀ ਦੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਕਿਸ-ਕਿਸ ਨੇ ਡੇਰਾ ਬਿਆਸ ਦੀ ਗੱਦੀ ਸੰਭਾਲੀ। ਜੇਕਰ ਡੇਰਾ ਰਾਧਾ ਸੁਆਮੀ ਬਿਆਸ ਦੀ ਗੱਲ ਕਰੀਏ ਤਾਂ ਇਸ ਨੂੰ ਰਾਧਾ ਸੁਆਮੀ ਸੰਪਰਦਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਦੀ ਸਥਾਪਨਾ ਆਗਰਾ ਦੇ ਵਸਨੀਕ ਸ਼ਿਵਦਿਆਲ ਸਿੰਘ ਨੇ ਅਠਾਰਾਂ ਸੌ ਇਕਾਹਠ ਵਿੱਚ ਬਸੰਤ ਪੰਚਮੀ ਦੇ ਮੌਕੇ ਤੇ ਕੀਤੀ ਸੀ। ਹੌਲੀ-ਹੌਲੀ ਇਸ ਸੰਪਰਦਾ ਦਾ ਪ੍ਰਚਾਰ ਹੋਇਆ, ਲੋਕ ਇਸ ਨਾਲ ਜੁੜਨ ਲੱਗੇ। ਸੰਪਰਦਾ ਦੇ ਪੈਰੋਕਾਰ ਸ਼ਿਵਦਿਆਲ ਸਿੰਘ ਨੂੰ ਹਜ਼ੂਰ ਸਾਹਿਬ ਕਹਿ ਕੇ ਬੁਲਾਉਂਦੇ ਸਨ। ਆਗਰਾ ਦੇ ਸ਼ਿਵਦਿਆਲ ਸਿੰਘ ਰਾਧਾ ਸੁਆਮੀ ਸਤਸੰਗ ਦੇ ਪਹਿਲੇ ਗੁਰੂ ਸਨ। ਸ਼ਿਵਦਿਆਲ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਨਮ ਆਗਰਾ ਦੇ ਇੱਕ ਵੈਸ਼ਨਵ ਪਰਿਵਾਰ ਵਿੱਚ ਹੋਇਆ ਸੀ। ਮਾਤਾ ਪਿਤਾ ਸਿੱਖ ਧਰਮ ਵਿੱਚ ਵਿਸ਼ਵਾਸ ਰੱਖਦੇ ਸਨ। ਉਹਨਾਂ ਦਾ ਵੀ ਗੁਰੂ ਨਾਨਕ ਦੇਵ ਜੀ ਵਿੱਚ ਬਹੁਤ ਵਿਸ਼ਵਾਸ ਸੀ। ਇਸੇ ਕਾਰਨ ਸ਼ਿਵਦਿਆਲ ਸਿੰਘ ਦਾ ਵੀ ਇਸ ਪਾਸੇ ਝੁਕਾਅ ਹੋ ਗਿਆ। ਇਸੇ ਦੌਰਾਨ ਸ਼ਿਵਦਿਆਲ ਸਿੰਘ ਹਾਥਰਸ ਜ਼ਿਲ੍ਹੇ ਦੇ ਰਹਿਣ ਵਾਲੇ ਅਧਿਆਤਮਿਕ ਗੁਰੂ ਤੁਲਸੀ ਸਾਹਿਬ ਦੇ ਸੰਪਰਕ ਵਿੱਚ ਆਏ। ਸ਼ਿਵਦਿਆਲ ਤੁਲਸੀ ਸਾਹਿਬ ਤੋਂ ਬਹੁਤ ਪ੍ਰਭਾਵਿਤ ਹੋਏ। ਹਾਲਾਂਕਿ ਸ਼ਿਵਦਿਆਲ ਨੇ ਉਹਨਾਂ ਤੋਂ ਦੀਕਸ਼ਾ ਨਹੀਂ ਲਈ ਤੇ ਆਪਣਾ ਰਾਧਾ ਸੁਆਮੀ ਸਤਸੰਗ ਸ਼ੁਰੂ ਕੀਤਾ। ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਪਹਿਲੇ ਮੁਖੀ ਬਾਬਾ ਜੈਮਲ ਸਿੰਘ ਸਨ। ਉਹਨਾਂ ਨੂੰ ਅਠਾਰਾਂ ਸੌ ਅਠੱਤਰ ਵਿੱਚ ਡੇਰੇ ਦੀ ਗੱਦੀ ਸੌਂਪੀ ਗਈ ਸੀ। ਜੈਮਲ ਸਿੰਘ ਨੇ ਪੱਚੀ ਸਾਲ ਡੇਰੇ ਦੀ ਗੱਦੀ ਸੰਭਾਲੀ। ਉਹਨਾਂ ਦਾ ਕਾਰਜਕਾਲ ਅਠਾਰਾਂ ਸੌ ਅਠੱਤਰ ਤੋਂ ਉੱਨੀ ਸੌ ਤਿੰਨ ਤੱਕ ਸੀ। ਬਾਬਾ ਜੈਮਲ ਸਿੰਘ ਤੋਂ ਬਾਅਦ ਡੇਰੇ ਦੀ ਗੱਦੀ ਸਾਵਨ ਸਿੰਘ ਨੂੰ ਸੌਂਪੀ ਗਈ। ਸਾਵਨ ਸਿੰਘ ਉੱਨੀ ਸੌ ਤਿੰਨ ਵਿੱਚ ਡੇਰੇ ਦੇ ਮੁਖੀ ਬਣੇ। ਪੰਤਾਲੀ ਸਾਲ ਡੇਰੇ ਦੀ ਗੱਦੀ ਤੇ ਰਹੇ। ਉਹਨਾਂ ਦਾ ਕਾਰਜਕਾਲ ਉੱਨੀ ਸੌ ਤਿੰਨ ਤੋਂ ਉੱਨੀ ਸੌ ਅਠਤਾਲੀ ਤੱਕ ਰਿਹਾ। ਬਾਬਾ ਸਾਵਨ ਸਿੰਘ ਗਰੇਵਾਲ ਦਾ ਜਨਮ ਵੰਡ ਤੋਂ ਪਹਿਲਾਂ ਵਾਲੇ ਪੰਜਾਬ ਪਿੰਡ ਜਟਾਣਾ ਵਿੱਚ ਜ਼ਿਲ੍ਹਾ ਲੁਧਿਆਣਾ ਦੇ ਗਰੇਵਾਲ ਸਿੱਖ ਪਰਿਵਾਰ ਵਿੱਚ ਹੋਇਆ ਸੀ। ਉਹਨਾਂ ਦੇ ਤਿੰਨ ਬੱਚੇ ਸਨ ਤੇ ਵੱਖ-ਵੱਖ ਧਰਮਾਂ ਦੇ ਗ੍ਰੰਥਾਂ ਦਾ ਉਹਨਾਂ ਨੇ ਅਧਿਐਨ ਕੀਤਾ, ਪਰ ਸਿੱਖ ਧਰਮ ਦੀ ਗੁਰਬਾਣੀ ਨਾਲ ਇੱਕ ਮਜ਼ਬੂਤ ਸੰਬੰਧ ਕਾਇਮ ਰੱਖਿਆ। ਬਾਬਾ ਸਾਵਨ ਸਿੰਘ ਉੱਨੀ ਸੌ ਗਿਆਰਾਂ ਵਿੱਚ ਸਰਕਾਰੀ ਪੈਨਸ਼ਨ ਤੇ ਡੇਰਾ ਜੈਮਲ ਸਿੰਘ ਬਾਬਾ ਜੈਮਲ ਸਿੰਘ ਦੇ ਡੇਰੇ ਵਿੱਚੋਂ ਸੇਵਾ ਮੁਕਤ ਹੋ ਗਏ। ਬਾਬਾ ਸਾਵਨ ਸਿੰਘ ਤੋਂ ਬਾਅਦ ਬਾਬਾ ਜਗਤ ਸਿੰਘ ਨੂੰ ਡੇਰੇ ਦਾ ਮੁਖੀ ਬਣਾਇਆ ਗਿਆ। ਜਗਤ ਸਿੰਘ ਨੂੰ ਉੱਨੀ ਸੌ ਅਠਤਾਲੀ ਵਿੱਚ ਡੇਰੇ ਦੀ ਗੱਦੀ ਸੌਂਪੀ ਗਈ। ਹਾਲਾਂਕਿ ਉਹ ਜ਼ਿਆਦਾ ਦੇਰ ਤੱਕ ਗੱਦੀ ਤੇ ਨਹੀਂ ਰਹੇ। ਜਗਤ ਸਿੰਘ ਨੇ ਸਿਰਫ ਤਿੰਨ ਸਾਲ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਵਜੋਂ ਸੇਵਾ ਨਿਭਾਈ।
ਜਗਤ ਸਿੰਘ ਤੋਂ ਬਾਅਦ ਬਾਬਾ ਚਰਨ ਸਿੰਘ ਨੂੰ ਡੇਰੇ ਦਾ ਮੁਖੀ ਬਣਾਇਆ ਗਿਆ। ਚਰਨ ਸਿੰਘ ਕੁੱਲ ਉਨਤਾਲੀ ਸਾਲ ਡੇਰਾ ਮੁਖੀ ਰਹੇ ਤੇ ਉਹਨਾਂ ਦਾ ਕਾਰਜਕਾਲ ਉੱਨੀ ਸੌ ਇਕਵੰਜਾ ਤੋਂ ਉੱਨੀ ਸੌ ਨੱਬੇ ਤੱਕ ਰਿਹਾ। ਬਾਬਾ ਚਰਨ ਸਿੰਘ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦਾ ਮੁਖੀ ਬਣਾਇਆ ਗਿਆ। ਬਾਬਾ ਗੁਰਿੰਦਰ ਸਿੰਘ ਢਿੱਲੋਂ ਉੱਨੀ ਸੌ ਇਕਾਨਵੇਂ ਵਿੱਚ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਬਣੇ ਸਨ ਤੇ ਉੱਨੀ ਸੌ ਚੁਰੰਜਾ ਵਿੱਚ ਜਨਮੇ ਬਾਬਾ ਗੁਰਿੰਦਰ ਸਿੰਘ ਦਾ ਪਰਿਵਾਰ ਖੇਤੀਬਾੜੀ ਨਾਲ ਜੁੜਿਆ ਹੋਇਆ। ਬਾਬਾ ਗੁਰਿੰਦਰ ਸਿੰਘ ਦਾ ਜਨਮ ਮੋਗਾ ਵਿੱਚ ਹੋਇਆ ਤੇ ਉਹਨਾਂ ਨੇ ਆਪਣੀ ਮੁੱਢਲੀ ਸਿੱਖਿਆ ਹਿਮਾਚਲ ਪ੍ਰਦੇਸ਼ ਤੋਂ ਲਈ ਸੀ। ਹਾਲਾਂਕਿ ਜੇਕਰ ਡੇਰੇ ਦੀ ਪ੍ਰਾਪਰਟੀ ਤੇ ਜ਼ਮੀਨ ਜਾਇਦਾਦ ਦੀ ਗੱਲ ਕਰੀਏ ਤਾਂ ਡੇਰਾ ਕਈ ਹਜ਼ਾਰਾਂ ਏਕੜ ਦੇ ਵਿੱਚ ਫੈਲਿਆ ਹੋਇਆ ਹੈ ਤੇ ਕਰੋੜਾਂ ਦੇ ਵਿੱਚ ਇਸ ਡੇਰੇ ਦੀ ਜਾਇਦਾਦ ਹੈ। ਹਾਲਾਂਕਿ ਡੇਰੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਕਈ ਪੰਜਾਬ ਦੇ ਵੱਡੇ ਨੇਤਾ ਚੋਣਾਂ ਦੇ ਸਮੇਂ ਡੇਰੇ ਦੇ ਗੇੜੇ ਮਾਰਦੇ ਰਹਿੰਦੇ ਨੇ, ਪਰ ਵਿਵਾਦਾਂ ਤੋਂ ਹਮੇਸ਼ਾ ਇਹ ਡੇਰਾ ਦੂਰੀ ਬਣਾ ਕੇ ਰੱਖਦਾ ਹੈ। ਪਰ ਇਸ ਦੇ ਬਾਵਜੂਦ ਡੇਰਾ ਬਿਆਸ ਸਮਰਥਕਾਂ ਤੇ ਨਿਹੰਗ ਸਿੰਘਾਂ ਵਿਚਕਾਰ ਗਾਵਾਂ ਨੂੰ ਲੈ ਕੇ ਖੂਨੀ ਝੜਪ ਹੋਈ ਸੀ, ਜਿਸ ਨੂੰ ਕਾਫੀ ਜ਼ਿਆਦਾ ਵਿਵਾਦ ਹੋਇਆ ਸੀ। ਇਸ ਖੂਨੀ ਝੜਪ ਵਿੱਚ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆਈ ਸੀ। ਪੰਜਾਬ ਵਿੱਚ ਡੇਰਿਆਂ ਤੇ ਡੇਰਿਆਵਾਦ ਦੀ ਭਰਮਾਰ ਹੈ। ਪੰਜਾਬ ਵਿੱਚ ਸਰਗਰਮ ਡੇਰਿਆਂ ਬਾਰੇ ਕੋਈ ਸਰਕਾਰੀ ਅੰਕੜਾ ਨਹੀਂ ਹੈ, ਪਰ ਮੀਡੀਆ ਰਿਪੋਰਟਾਂ ਮੁਤਾਬਕ ਪੰਜਾਬ ਦੇ ਬਾਰਾਂ ਹਜ਼ਾਰ ਪਿੰਡਾਂ ਤੋਂ ਵੱਧ ਵਿੱਚ ਕੋਈ ਹੀ ਅਜਿਹਾ ਪਿੰਡ ਹੋਵੇ ਜਿੱਥੇ ਕੋਈ ਛੋਟਾ-ਮੋਟਾ ਡੇਰਾ ਨਾ ਹੋਵੇ। ਜਾਣਕਾਰ ਮੰਨਦੇ ਨੇ ਕਿ ਤਿੰਨ ਸੌ ਦੇ ਕਰੀਬ ਵੱਡੇ ਡੇਰੇ ਨੇ। ਇਹਨਾਂ ਵਿੱਚ ਸਿੱਖ, ਹਿੰਦੂ, ਸੂਫੀ, ਈਸਾਈ ਪਾਦਰੀਆਂ ਦੇ ਨਿੱਜੀ ਡੇਰੇ ਵੀ ਸ਼ਾਮਲ ਨੇ।